ਆਹ ਬੰਦੇ ਬਈ ਪੰਜਾਬ ਬਚਾਉਣ ਨੂੰ ਫਿਰਦੇ ਆ ਮੋਟਰਸਾਈਕਲ ਤੇ। ਤੁਸੀਂ ਪੰਜਾਬ ਬਚਾ ਲਓਗੇ ਮੋਟਰਸਾਈਕਲ ਤੇ?
ਜੀ।
ਕਿਵੇਂ ਬਚਾ ਲਓਗੇ? ਆਹ ਲਿਖਾਈ ਬੈਠੇ ਬਈ, ਪੰਜਾਬ ਬਚਾਓ, ਪੰਜਾਬ ਯਾਤਰਾ, ਤੂਤ ਜੰਡ ਆਹ ਕਿੱਕਰਾਂ ਲਿਖੀ ਫਿਰਦੇ ਆ। ਕੀ ਬਾਈ ਇਹ ਢਕਵੰਜ ਫੜਿਆ ਤੁਸੀਂ ਯਾਰ?
ਭਾਜੀ, ਜਦੋਂ ਤੱਕ ਸੋਚਾਂਗੇ ਨਹੀਂ, ਓਨਾ ਤੱਕ ਪੰਜਾਬ ਕਿਸ ਤਰ੍ਹਾਂ ਬਚ ਜਾਊਗਾ ਜੀ?
ਸੋਚਦੇ ਤਾਂ ਬਾਈ ਅਸੀਂ ਵੀ ਸੋਚੀ ਜਾਂਦੇ ਪਏ, ਮੰਜਿਆਂ ਤੇ ਸਾਰੇ ਅੰਦਰ ਸੋਚੀ ਜਾਂਦੇ ਬਾਈ।
ਕੱਲਾ ਸੋਚਣ ਨਾਲ ਨਹੀਂ, ਕਰਨਾ ਵੀ ਹੋਣਾ ਜੀ।
ਥੱਲੇ ਆ ਕੇ ਦੱਸ ਬਾਈ ਕਿਵੇਂ ਆਏ ਤਾਂ ਮੈਨੂੰ ਤਾਂ ਲੱਗਦਾ ਬਾਈ ਵਿਊ ਲੈਣ ਦੇ ਮਾਰੇ ਇਕੱਲੇ ਤੁਰੇ ਪੈਂਦੇ ਆ ਯਾਰ ਤੁਸੀਂ ਯਾਰ ਬਾਈ।
ਨਹੀਂ ਜੀ, ਨਹੀਂ। ਵਿਊ ਦੇ ਖਾਤਰ ਥੋੜ੍ਹੇ ਨਾ ਜੀ।
ਫਿਰ ਬਾਈ ਸਾਰਾ ਕਲੀਅਰ ਕਰ ਆ, ਹੁਣ ਕੀ ਕੀ ਸਾਬਤ ਕਰਨੇ ਚਾਹੁੰਦੇ ਹੋ ਤੁਸੀਂ ਬਾਈ? ਨਾਲ ਆ ਚੱਕੀ ਫਿਰਦੇ ਆ ਮਗਰ, ਫੇਰ ਲਾ ਲਿਖਾਈ ਬੈਠੇ ਪੰਜਾਬ ਯਾਤਰਾ ਔਰ ਰਵਾਇਤੀ ਰੁੱਖ ਬਚਾਏਂਗੇ। ਅੱਛਾ, ਹੁਣ ਮੈਨੂੰ ਮਾੜੀ ਜਿਹੀ ਸਮਝ ਆਈ ਆ।
ਜੀ।
ਰੁੱਖ ਬਚਾਉਂਦੇ ਆ?
ਹਾਂਜੀ, ਰੁੱਖ ਬਚਾਉਂਦੇ ਆ ਜੀ।
ਕਿੱਥੋਂ ਆਏ ਆ ਬਾਈ?
ਬਾਈ, ਮੈਂ ਮਾਝੇ ਤੋਂ ਆਂ, ਅੰਮ੍ਰਿਤਸਰ ਤੋਂ, ਛੇਹਰਟਾ ਸਾਹਿਬ ਮੇਰਾ ਪਿੰਡ ਆ ਜੀ। ਤੇ ਬਾਈ ਜੀ ਹੈਗੇ ਮਾਨਸਾ ਜ਼ਿਲ੍ਹੇ ਤੋਂ, ਦਿਆਲਪੁਰਾ ਪਿੰਡ ਹੈ ਜੀ।
ਲੈ ਬਾਈ ਤਾਂ ਮੂਸੇ ਵਾਲੇ ਦੇ ਪਿੰਡ ਤੋਂ। ਲੈ ਬਾਈ ਹੱਥ ਮਿਲਾ ਯਾਰ ਬਾਈ। ਲੈ ਬਈ ਮੂਸੇ ਵਾਲੇ ਦੇ ਪਿੰਡ ਤੋਂ ਆ ਬਾਈ ਤਾਂ। ਤੇ ਅੱਛਾ, ਰੁੱਖ ਲਾਉਣ ਆਏ ਆ ਕਿ ਬਚਾਉਣ ਆਏ ਆ?
ਰੁੱਖ ਬਚਾਉਣ ਆਏ, ਉਹਨਾਂ ਲੋਕਾਂ ਨੂੰ ਸਤਰਕ ਕਰਨ ਆਏ ਆ ਵੀ ਕਿਹੜੇ ਆਪਣੇ ਰੁੱਖ ਆ, ਕਿਹੜੇ ਮਤਲਬ ਵੀ ਬਚਾਉਣੇ ਚਾਹੀਦੇ ਆ, ਵੀ ਆਪਾਂ ਜਿਹੜੇ ਵਿਦੇਸ਼ੀ ਪੇੜ ਪੌਦੇ ਆ, ਉਹ ਨਹੀਂ ਲਾਉਣੇ।
ਆਪਦੇ ਪੁਰਾਣੇ ਲਾਉਣੇ।
ਆਪਦੇ ਪੁਰਾਣੇ ਰਵਾਇਤੀ ਰੁੱਖ, ਉਹਨਾਂ ਬਾਰੇ ਅਸੀਂ ਜਾਣਕਾਰੀ ਦੇ ਰਹੇ ਆ ਸਾਰੇ ਪੰਜਾਬ ਵਿੱਚ।
ਅੱਛਾ।
ਵੀ ਸਾਰੇ ਗਰਮੀ ਦੀ ਛੁੱਟੀਆਂ 'ਚ ਪਹਾੜਾਂ ਵੱਲ ਚਲ ਜਾਂਦੇ ਆ, ਤੇ ਅਸੀਂ ਗਰਮੀ 'ਚ ਮਰਨ ਲਈ ਨਹੀਂ ਆਏ ਆ ਇੱਥੇ ਪੰਜਾਬ, ਵੀ ਲੋਕਾਂ ਨੂੰ ਦੱਸਣ ਆਏ ਆ ਵੀ ਆਪਣੇ ਪੰਜਾਬੀ ਜਿਹੜੇ ਪੰਜਾਬ ਦੇ ਰਵਾਇਤੀ ਰੁੱਖ ਆ, ਉਹ ਬਚਾਓ, ਉਹਨਾਂ ਨੂੰ ਲਾਓ।
ਠੀਕ ਆ।
ਜੀ।
ਤੇ ਇਹਦੇ ਨਾਲ ਹੁਣ ਬਾਈ ਫਿਰ ਕਿਵੇਂ, ਆਹ ਸਾਡੇ ਪਿੰਡ ਹੀ ਆਏ ਇੱਧਰ ਕੱਲਾ ਕਿ?
ਨਹੀਂ, ਨਹੀਂ ਜੀ, ਅਸੀਂ ਮਾਨਸਾ ਤੋਂ ਚੱਲੇ ਹੋਏ ਆ ਤੇ ਕੱਲ੍ਹ ਰਾਤੀਂ ਬਠਿੰਡੇ ਆਏ ਸੀ। ਹੁਣ ਬਠਿੰਡੇ ਤੋਂ ਮਤਲਬ ਵੀ ਸਾਰਾ ਮਤਲਬ ਵੀ ਪੰਜਾਬ ਜਿੰਨੇ ਵੀ ਜ਼ਿਲ੍ਹੇ ਹੈਗੇ, ਸਾਰੇ ਜ਼ਿਲ੍ਹਿਆਂ ਵਿੱਚ ਜਾਣਾ ਜੀ।
ਅੱਛਾ, ਸਾਰਾ ਪੰਜਾਬ ਕਵਰ ਕਰਨਾ ਤੁਸੀਂ?
ਜੀ, ਸਾਰਾ ਪੰਜਾਬ ਕਵਰ ਕਰਨਾ ਜੀ।
ਠੀਕ ਹੈ। ਦੋਨੇ ਆ ਬਾਈ?
ਹਾਂਜੀ, ਦੋਨੇ ਜੀ।
ਮੋਟਰਸਾਈਕਲ ਤੇ ਹੀ?
ਜੀ, ਮੋਟਰਸਾਈਕਲ ਤੇ।
ਤੇ ਫਿਰ ਐਂ ਕਿਵੇਂ ਸੋਚ ਲਿਆ ਬਾਈ ਪੰਜਾਬ 'ਚ ਵੀ ਹੁਣ, ਨਾਲੇ ਤਾਂ ਕਹਿੰਦੇ ਪੰਜਾਬ 'ਚ ਤਾਂ ਨਸ਼ਾ ਪੱਤਾ ਬਹੁਤ ਆ, ਫਲਾਨਾ ਢਿਮਕਾ, ਬਾਈ ਕਿੱਥੇ ਪਾਉਂਗੇ, ਕੀ ਕਰੋਗੇ?
ਨਸ਼ਾ ਪੱਤਾ ਜੀ? ਮੇਰੀ ਗੱਲ ਸੁਣਿਓ, ਮੇਰੇ ਨਾਲ ਨੇ ਜਿਹੜੇ, ਇਹ ETT teacher ਨੇ।
ਅੱਛਾ, ਟੀਚਰ ਨੇ?
ਹਾਂਜੀ, ਇਹ ਟੀਚਰ ਨੇ ਤੇ ਮੈਂ ਸਟੂਡੈਂਟ ਹਾਂ ਜੀ। ਮੈਂ ਅੰਮ੍ਰਿਤਸਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮਤਲਬ ਵੀ ਪੈਦਲ ਸਫ਼ਰ ਕੀਤਾ ਹੋਇਆ।
ਅੱਛਾ, ਤੁਸੀਂ ਕੰਨਿਆ ਕੁਮਾਰੀ ਤੱਕ ਜਾ ਕੇ ਆਏ ਆ?
ਜੀ, ਜੀ। ਮੈਂ ਨਾਲ ਆਪਣੀ ਸਟੱਡੀ ਦੇ ਨਾਲ ਨਾਲ ਟਰੈਵਲਿੰਗ ਕਰਦਾ, ਮੈਂ ਪੈਦਲ ਅੰਮ੍ਰਿਤਸਰ ਤੋਂ ਕੰਨਿਆ ਕੁਮਾਰੀ ਕੀਤਾ।
ਤੁਰ ਕੇ?
ਤੁਰ ਕੇ ਜੀ।
ਲਓ ਵੀ ਦੋਸਤੋ, ਬਹੁਤ ਵੱਡੀ ਗੱਲ ਆ, ਬੰਦਾ ਤੁਰ ਕੇ ਗਿਆ ਕੰਨਿਆ ਕੁਮਾਰੀ ਤੱਕ, ਜਿਵੇਂ ਕਹਿੰਦੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਹਨਾ, ਤੁਰ ਕੇ। ਇਹ ਤਾਂ ਬਾਈ ਗੱਡੀ ਗੁੱਡੀ ਲੈ ਲਗੇ ਜਾਂ ਮੋਟਰਸਾਈਕਲ ਤੇ ਬਹੁਤ ਔਖਾ ਹੁੰਦਾ, ਤੇ ਬੰਦਾ ਤੁਰ ਕੇ ਗਿਆ ਗਾ। ਤੇ ਬਾਈ ਕੀ ਸੋਚ ਕੇ ਉਦੋਂ ਗਿਆ ਫਿਰ ਤੂੰ?
ਉਦੋਂ ਸੇਵ ਨੈਚੁਰਲ ਰਿਸੋਰਸਿਸ ਨੂੰ ਲੈ ਕੇ ਗਏ ਸੀ ਤੇ ਬਾਈ ਜੀ ਉਹਨਾਂ ਨਾਲ ਗੱਲ ਹੋਈ ਵੀ ਆਪਣੇ ਮਤਲਬ ਵੀ ਜਿਹੜੀ ਗਰਮੀ ਦੀਆਂ ਛੁੱਟੀਆਂ ਆਪਾਂ ਪਹਾੜਾਂ ਵੱਲ ਨਹੀਂ ਜਾਣਾ ਤੇ ਆਪਾਂ ਪੰਜਾਬ ਘੁੰਮਣਾ ਹੈ।
ਠੀਕ ਹੈ।
ਤੇ ਘੁੰਮਣ ਦੇ ਨਾਲ ਨਾਲ ਕਹਿੰਦੇ ਵੀ ਆਪਾਂ ਨਾ ਰਵਾਇਤੀ ਰੁੱਖਾਂ ਬਾਰੇ ਜਾਣਕਾਰੀ ਦੇਣੀ ਹੈ ਲੋਕਾਂ ਨੂੰ, ਵੀ ਜਿਹੜੇ ਆ ਪਾਮ ਵਗੈਰਾ, ਆਪਾਂ ਨਾਮ ਨਹੀਂ ਲੈਂਦੇ।
ਚੱਲ ਲਾ ਲੈਂਦੇ ਆ ਵੀ ਡੈਕੋਰੇਟ ਵਾਲੇ ਲਾ ਲੈਂਦੇ ਆ।
ਡੈਕੋਰੇਟ ਵੀ ਇਹਨਾਂ ਨੂੰ ਛੱਡ ਕੇ, ਕਿਉਂਕਿ ਇਹਨਾਂ ਦੇ ਨਾ ਨਸਲਾਂ ਅਗਾੜੀ ਵਧਣੀਆਂ, ਨਾ ਇਹਨਾਂ ਦਾ ਬੀਜ ਆ, ਨਾ ਇਹਨਾਂ ਦੀ ਰੁੱਖ ਆ, ਨਾ ਪੰਛੀਆਂ ਨੇ ਆਲ੍ਹਣੇ ਪਾਉਣੇ ਆ, ਨਾ ਇਹਨਾਂ ਦਾ ਫਰੂਟ ਲੱਗਣਾ।
ਠੀਕ ਹੈ।
ਇਹਨਾਂ ਦਾ ਕੋਈ ਚੀਜ਼ ਫਾਇਦਾ ਹੈ, ਇੱਕ ਉੱਤੋਂ ਜ਼ਹਿਰੀਲੇ ਵੀ ਆ, ਵੀ ਕੋਈ ਜਾਨਵਰ ਇਹਨਾਂ ਨੂੰ ਖਾ ਲੇ, ਕੀ ਪਤਾ ਉਹਦੀ ਮੌਤ ਹੋ ਜੇ।
ਨੁਕਸਾਨ ਹੈ।
ਨੁਕਸਾਨ ਹੈ ਜੀ, ਇਹਦਾ ਸਰਾਸਰ ਨੁਕਸਾਨ ਹੈ। ਤੇ ਆਪਣੇ ਕਿੰਨੇ ਰੁੱਖ ਆ, ਨਿੰਮ, ਕਿੱਕਰ, ਆ ਜਿਸ ਤਰ੍ਹਾਂ ਆਪਾਂ ਮੋਟਰਸਾਈਕਲ ਤੇ ਦਿਖਾ ਦਈਏ, ਉੱਥੇ ਸਾਰੇ ਬਰੋਟਾ, ਜਾਮਣ, ਟਾਹਲੀ, ਨਿੰਮ, ਅਰਜਨ, ਅਮਲਤਾਸ ਡੈਕੋਰੇਸ਼ਨ ਲਈ ਅਮਲਤਾਸ ਸਭ ਤੋਂ ਬੈਸਟ ਹੈ ਜੀ।
ਪੁਰਾਣੇ ਆ ਕੇ ਦਿਖਾ ਤੂਤ, ਜੰਡ, ਅਮਲਤਾਸ ਹੋ ਗਿਆ। ਬੈਸਟ ਹੈ।
ਯੂਨੀਵਰਸਿਟੀ 'ਚ ਹੁਣ, ਪੰਜਾਬੀ ਯੂਨੀਵਰਸਿਟੀ 'ਚ ਪਟਿਆਲੇ ਹੁਣ ਅਮਲਤਾਸ ਦੇ ਉੱਥੇ ਬੂਟੇ ਲੱਗੇ ਆ। ਹੁਣ ਛੁੱਟੀਆਂ ਦਾ ਟਾਈਮ ਆ, ਸਾਰਾ ਉੱਥੇ ਯੂਨੀਵਰਸਿਟੀ ਪੀਲੀ ਪੀਲੀ ਹੋਈ ਪਈ ਆ। ਐਡਾ ਸੋਹਣਾ ਇਹ ਡੈਕੋਰੇਟ ਦਾ ਹੈ, ਜਿਹੜੇ ਆਪਾਂ ਇਹ ਲਾਉਂਦੇ ਆ ਬੂਟੇ।
ਠੀਕ ਹੈ। ਅੱਛਾ, ਹੁਣ ਤੁਸੀਂ ਸਟਾਰਟ ਕਰਤਾ ਵੀ ਹੁਣ ਫਿਰ ਰੁੱਖ ਨਾਲ ਦੇ ਰਹੇ ਆ ਕਿ ਕੇਰਾਂ ਹਜੇ ਜਾਗਰੂਕਤਾ ਹੀ ਕਰ ਰਹੇ?
ਹਜੇ ਜਾਗਰੂਕ ਹੀ ਕਰਨ ਦੇ।
ਜਾਗਰੂਕ ਕਰ ਰਹੇ ਆ। ਠੀਕ ਆ। ਤੇ ਬਾਈ ਨਾਲ ਵੀ ਕਰ ਗਏ ਆਪਾਂ ਗੱਲਬਾਤ, ਹਨਾ। ਤੁਸੀਂ ਇੱਕ ਟੀਚਰ ਆ, ਹਨਾ, ਪੇਸ਼ੇਵਰ ਤੋਂ। ਤੁਹਾਡੇ ਕਿਵੇਂ ਦਿਮਾਗ 'ਚ ਆ ਗਿਆ ਬਾਈ ਵੀ ਆਪਦਾ ਵਧੀਆ ਤਨਖਾਹ ਮਿਲਦੀ ਸੀਗੀ, ਛੱਡ ਕੇ ਇੱਧਰ ਹੋਰ ਹੀ ਪੰਗਾ?
ਦਿਮਾਗ 'ਚ ਤਾਂ ਬਾਈ ਜੀ ਇਦਾਂ ਵੀ ਬੁੱਕਸ ਵਗੈਰਾ ਪੜ੍ਹਦੇ ਆਂਗੇ ਤੇ ਜਦੋਂ ਤੁਸੀਂ ਕੁਝ ਪੜ੍ਹ ਰਹੇ ਹੋ, ਤੁਹਾਨੂੰ ਕੋਈ ਗਿਆਨ ਮਿਲ ਰਿਹਾ।
ਠੀਕ ਹੈ।
ਮੰਨ ਲਓ ਤੁਹਾਨੂੰ ਪਤਾ ਚੱਲ ਗਿਆ ਵੀ ਸਦਾ ਸੱਚ ਬੋਲਣਾ ਚਾਹੀਦਾ, ਤਾਂ ਤੁਹਾਨੂੰ ਸਿਰਫ ਪਤਾ ਹੈ ਪਰ ਤੁਸੀਂ ਬੋਲ ਹੀ ਨਹੀਂ ਰਹੇ, ਉਹਦਾ ਕੋਈ ਫਾਇਦਾ ਨਹੀਂ।
ਨਹੀਂ ਬੋਲ ਰਹੇ,
ਜਦੋਂ ਤੁਸੀਂ ਪੜ੍ਹ ਲਿਆ ਵੀ ਰੁੱਖ ਲਗਾਣੇ ਚਾਹੀਦੇ ਆ, ਉਦੋਂ ਤੁਸੀਂ ਕੋਈ ਲਗਾਇਆ ਨਹੀਂ, ਫਿਰ ਉਹਦਾ ਵੀ ਕੋਈ ਫਾਇਦਾ ਨਹੀਂ। ਮੈਨੂੰ ਇਹ ਹੁੰਦਾ ਵੀ ਕੋਈ ਗਿਆਨ ਪਹਿਲਾਂ ਇੰਪਲੀਮੈਂਟ ਹੋਣਾ ਚਾਹੀਦਾ ਪ੍ਰੈਕਟੀਕਲ ਦੇ ਵਿੱਚ। ਤਾਂ ਜਦੋਂ ਮੈਂ ਰਵਾਇਤੀ ਰੁੱਖਾਂ ਨਾਲ ਸੰਬੰਧਿਤ ਕਿਤਾਬਾਂ ਪੜ੍ਹੀਆਂ, ਗੂਗਲ ਤੇ ਸਰਚ ਕੀਤਾ, ChatGPT ਤੋਂ ਜਾਣਕਾਰੀ ਹਾਸਲ ਕੀਤੀ।
ਬਹੁਤ ਵਧੀਆ ਚੀਜ਼ ਆ ਗਈ ਹੈ ਜੇ ਚੰਗੇ ਲਈ ਵਰਤਣਾ।
ਤਾਂ ਮੈਨੂੰ ਲੱਗਿਆ ਵੀ ਇਹ ਕੰਮ ਸਭ ਤੋਂ ਪਹਿਲਾਂ ਕਰਨਾ ਜ਼ਰੂਰੀ ਹੈ, ਕਿਉਂਕਿ ਬਾਕੀ ਕੰਮ ਤਾਂ ਹੀ ਹੋਣਗੇ ਜੇ ਪੰਜਾਬ ਬਚਿਆ ਰਹੂਗਾ।
ਸਹੀ ਆ।
ਤਾਂ ਇਹਦੇ ਵਿੱਚ ਕੀ ਹੈ, ਅਸੀਂ ਆਪਣੀ ਵੀਡੀਓ ਦੇ ਵਿੱਚ ਤਾਂ ਇੰਨੀ ਜਾਣਕਾਰੀ ਦਿੱਤੀ ਨਹੀਂ ਜਾਣੀ।
ਨਹੀਂ ਦਿੱਤੀ ਜਾਣੀ।
ਮਤਲਬ ਕਿ ਤੁਸੀਂ ਬੇਸ਼ੱਕ 10 ਘੰਟੇ ਮੇਰੇ ਤੋਂ ਜਾਣਕਾਰੀ ਲੈ ਸਕਦੇ ਹੋ।
ਇਸ ਮੈਟਰ ਤੇ ਆਪਾਂ ਕਰ ਸਕਦੇ ਹਾਂ ਗੱਲ।
ਸਾਡੀ ਤਾਂ ਇਹੀ ਬੇਨਤੀ ਵੀ ਹੁਣ ਜਦੋਂ ਪੰਜਾਬ 'ਚ ਜਾਵਾਂਗੇ, ਹੁਣ ਰੁੱਖ ਅਸੀਂ ਬਾਈ ਤਾਂ ਨਹੀਂ ਚੱਕੇ ਕਿਉਂਕਿ ਹਲੇ ਰੁੱਖ ਲਗਾਉਣ ਦੀ ਰੁੱਤ ਹੀ ਨਹੀਂ ਹੈਗੀ।
ਰੁੱਤ ਹੀ ਹੈ ਨਹੀਂ।
ਜੇ ਹੁਣ ਰੁੱਖ ਲਗਾਉਣ ਦੀ ਰੁੱਤ ਹੁੰਦੀ, ਫਿਰ ਅਸੀਂ ਗੱਡੀ ਚੱਕਦੇ ਤੇ ਵਿੱਚ ਰੁੱਖ ਵੀ ਰੱਖਦੇ। ਹੁਣ ਸਿਰਫ ਜਾਣਕਾਰੀ ਹੀ ਦੇਣੀ ਹੈ, ਲੋਕਾਂ ਤੱਕ ਇੱਕ ਮੈਸੇਜ ਦੇਣਾ, ਤਾਂ ਜੋ ਸਾਉਣ ਦੇ ਮਹੀਨੇ ਤੋਂ ਪਹਿਲਾਂ ਪਹਿਲਾਂ ਆਪਣੇ ਨਾਲ ਜੁੜੇ 1000, 500, 100 ਜਾਂ 10 ਬੰਦੇ ਹੀ ਜੇ ਜੁੜ ਗਏ, ਉਹਨਾਂ ਨੂੰ ਲੱਗਿਆ ਤਾਂ ਉਹ ਆਪਣੇ ਪਿੰਡ 'ਚ, ਆਪਣੇ ਸ਼ਹਿਰ 'ਚ ਰੁੱਖ ਲਗਾਉਣ ਦੀ ਮੁਹਿੰਮ ਨੂੰ ਸਮਝ ਸਕਣ।
ਬਾਈ, ਤੁਹਾਡੇ ਘਰੇ ਏਸੀ ਲੱਗਿਆ?
ਹਾਂਜੀ।
ਠੀਕ ਹੈ। ਤੁਹਾਡੇ ਘਰੇ ਰੁੱਖ ਕਿੰਨੇ ਲੱਗੇ ਬਾਈ?
ਰੁੱਖ ਵੀ ਲੱਗੇ।
ਰੁੱਖ ਵੀ ਲੱਗੇ। ਬਾਈ, ਜੇ ਇਹ ਨਹੀਂ ਲੱਗ ਰਿਹਾ ਮੈਨੂੰ ਵੀ ਚੌਂਤਰੇ ਤੱਕ ਤਾਂ ਇੰਟਰਲੌਕ ਟੇਲਾਂ ਚੜ੍ਹਾਉਣ ਲੱਗ ਗਏ ਆਪਣੇ ਲੋਕ। ਜਿਹੜਾ ਕੋਈ ਰੁੱਖ ਵਿਚਾਲੇ ਆਉਂਦਾ ਵੀ ਇਹ ਵਿਚਾਲੇ ਆਉਂਦਾ ਪੱਤੇ ਖਿਲਾਰਨਗੇ, ਜ਼ਿਆਦਾਤਰ ਤਾਂ ਇਹੀ ਆਉਂਦਾ ਨਾ ਵੀ ਪੱਤੇ ਖਿੱਲਰਨਗੇ, ਇਹਨੂੰ ਪੱਟ ਦਿਓ।
ਸਭ ਤੋਂ ਵੱਡੀ ਸਮੱਸਿਆ ਇਹ ਹੈ ਵੀ ਜਦੋਂ ਅਸੀਂ ਮਾਲਵੇ ਤੋਂ ਦੇਖ ਰਹੇ ਸੀਗੇ, ਬੇਸ਼ੱਕ ਆਪਾਂ ਇਹਨੂੰ ਵਹਿਮ ਭਰਮ ਕਹੀਏ, ਕਿ ਮੜ੍ਹੀਆਂ ਨੇ ਬਹੁਤ ਰੁੱਖ ਬਚਾਏ ਹੋਏ ਆ।
ਬਹੁਤ ਬਚਾਏ ਆ।
ਡੇਰਿਆਂ ਨੇ ਬਹੁਤ ਰੁੱਖ ਬਚਾਏ ਆ, ਡੇਰਿਆਂ ਦੇ ਪਿੱਛੇ ਝਿੜੀਆਂ, ਗੁਰਦੁਆਰਿਆਂ ਨੇ ਬਹੁਤ ਰੁੱਖ ਬਚਾਏ ਆ ਅਤੇ ਆਪਣੇ ਸਿੱਖ ਇਤਿਹਾਸ ਕਰਕੇ ਬਹੁਤ ਰੁੱਖ ਬਚੇ ਹੋਏ ਆ। ਕੋਈ ਗੁਰੂ ਪਾਤਸ਼ਾਹ ਦੀ ਚਰਨ ਛੋਹ ਧਰਤੀ ਆ, ਉੱਥੇ ਕੋਈ ਰੁੱਖ ਨਹੀਂ ਮਤਲਬ ਕਿ ਉਹ ਕਰਦਾ। ਪਰ ਇਹ ਹੈ ਵੀ ਅੱਜ ਕੱਲ੍ਹ ਜਿਹੜੇ ਬਜ਼ੁਰਗ ਨੇ, ਜਿਹੜੇ ਪਹਿਲਾਂ ਪਿੱਪਲਾਂ ਥੱਲੇ ਬੈਠਣਾ ਪਸੰਦ ਕਰਦੇ ਸੀ, ਉਹ ਬਹਿੰਦੇ ਤਾਂ ਅੱਜ ਵੀ ਨੇ ਤਾਸ਼ ਖੇਡਣ, ਪਰ ਹੁਣ ਉਹਨਾਂ ਨੇ ਬਾਈ ਜੀ ਸ਼ੈੱਡ ਪਵਾ ਲਏ। ਆਉਣ ਵਾਲੇ ਸਰਪੰਚਾਂ ਤੋਂ ਵੀ ਸਰਪੰਚਾਂ ਨੇ ਵੋਟਾਂ ਲੈਣ ਦੇ ਮਾਰੇ ਪਾ ਤੇ, ਜਿਵੇਂ ਮਰਜ਼ੀ ਪੋਲੀਟੀਕਲ ਲਾ ਲਓ।
ਜਿਵੇਂ ਮਰਜ਼ੀ ਲਾ ਲਓ।
ਵੀ ਮੈਨੂੰ ਲੱਗਦਾ ਵੀ ਰੁੱਖ ਵਰਗੀ ਤਾਂ ਕੋਈ ਚੀਜ਼ ਹੈ ਨਹੀਂ ਸੀ।
ਤਪਦਾ ਬਾਈ ਉਹ ਤਾਂ ਉਦੋਂ ਵੀ ਉੱਤੋਂ।
ਮੈਂ ਕਹਿੰਦਾ ਵੀ ਤੁਸੀਂ ਸ਼ੈੱਡ ਵੀ ਪਾ ਲਓ, ਮੰਨ ਲਓ ਤੁਹਾਡੇ ਤੇ ਪਾਣੀ ਕਿਰਦਾ ਹੈ, ਕੋਈ ਪੰਛੀ ਬਿੱਠਾਂ ਕਰਦੇ ਆ, ਪਰ ਪਿੱਪਲ ਦੇ ਥੱਲੇ ਲਾ ਲਓ।
ਥੱਲੇ ਲਾ ਲਓ।
ਮੰਨ ਲਓ ਪਿੱਪਲ ਦਾ ਰੁੱਖ ਹੈ, ਉਹਦੇ ਨੀਚੇ ਤੁਸੀਂ ਨੀਵਾਂ ਜਿਹਾ ਸ਼ੈੱਡ ਪਾ ਲਓ।
ਬਾਈ, ਹਾਈਵੇ ਨਿਕਲਿਆ ਬਾਈ, ਵੱਡੇ ਵੱਡੇ ਬੋਹੜ ਪਿੱਪਲ ਤੁਸੀਂ ਵੇਖੇ ਹੋਵੋਗੇ, ਜਿਹੜੇ ਅੱਜ ਤੋਂ 100-100 ਸਾਲ ਪੁਰਾਣੇ ਸੀ, ਉਹ ਵੱਢ ਤੇ, ਮਿੰਟ 'ਚ ਵੱਢ ਤੇ ਇਹਨਾਂ ਨੇ ਬਾਈ, ਉਹ ਨਹੀਂ ਕਿਸੇ ਦੀ ਸੁਣੀ ਗਈ, ਹੈ ਨਾ। ਇਹ ਨੁਕਸਾਨ ਬਹੁਤ ਵੱਡਾ ਹੋਇਆ ਜੇ ਆਪਾਂ ਦੇਖੀਏ ਤਾਂ ਇੱਕ ਹਿਸਾਬ ਨਾਲ।
ਇੱਕ ਬਾਈ ਜੀ, 100 ਸਾਲ ਦੇ ਰੁੱਖ ਨੂੰ 1 ਮਿੰਟ 'ਚ ਵੱਢਿਆ ਜਾ ਸਕਦਾ, ਪਰ 1 ਮਿੰਟ ਦੇ ਵਿੱਚ 100 ਸਾਲ ਵਾਲਾ ਰੁੱਖ ਪੈਦਾ ਨਹੀਂ ਕੀਤਾ ਜਾ ਸਕਦਾ। ਆਪਾਂ ਕਹਿੰਦੇ ਵੀ ਵਿਗਿਆਨ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ, ਪਰ ਵਿਗਿਆਨ ਨੇ ਹਲੇ ਓਨੀ ਵੀ ਤਰੱਕੀ ਨਹੀਂ ਕੀਤੀ ਕਿ ਉਹ ਰੁੱਖ ਪੈਦਾ ਕਰ ਸਕੇ।
ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ ਆਪਾਂ।
ਬਿਲਕੁਲ, ਇਸ ਚੀਜ਼ ਨੂੰ ਹੌਲੀ ਹੌਲੀ ਆਪਾਂ ਨੂੰ ਬਾਈ ਮੁੜਨਾ ਪੈਣਾ।
ਚਲੋ, ਆਪਾਂ ਜ਼ਿਆਦਾ ਲੰਮੀ ਗੱਲਬਾਤ ਨਹੀਂ ਕਰਦੇ ਤੇ ਬਾਈ ਤੁਹਾਡਾ ਸਵਾਗਤ ਆ, ਹਨਾ, ਸਾਡੇ ਇੱਥੇ ਆਏ ਆ ਬਾਈ, ਤੁਹਾਡਾ ਸੇਵਾ ਪਾਣੀ ਵੀ ਅਸੀਂ ਕੀਤਾ। ਤੇ ਬਾਈ ਦੋਸਤੋ, ਇੱਕ ਗੱਲ ਮੈਂ ਤੁਹਾਨੂੰ ਕਹਿ ਦੇਣਾ, ਆਹ ਮੋਟਰਸਾਈਕਲ ਪਹਿਚਾਣ ਲਓ, ਪੰਜਾਬ ਯਾਤਰਾ ਉੱਪਰ ਲਿਖਿਆ ਹੋਇਆ, ਆਹ ਗੱਭਰੂਆਂ ਨੂੰ ਪਛਾਣ ਲਓ ਬਾਈ, ਠੀਕ ਆ ਨਾ? ਤੇ ਜਿੱਥੇ ਵੀ ਤੁਹਾਨੂੰ ਬਾਈ ਰਾਹ 'ਚ ਇਹ ਮੋਟਰਸਾਈਕਲ ਮਿਲ ਜੇ, ਲੰਘਣ ਨਹੀਂ ਦੇਣਾ। ਹਾਂ, ਰੂਟ ਜ਼ਰੂਰ ਦੱਸ ਦਿਓ ਬਾਈ, ਕਿੱਧਰ ਨੂੰ ਜਾ ਰਹੇ ਆ।
ਰੂਟ ਬਾਈ ਸਾਡਾ ਕੋਈ ਵੈਸੇ ਫਾਈਨਲ ਨਹੀਂ ਹੁੰਦਾ, ਮਤਲਬ ਕਿ ਅਸੀਂ ਜਿਵੇਂ ਅੱਜ ਅਸੀਂ ਅਬੋਹਰ ਜਾ ਰਹੇ ਹਾਂ ਜੀ, ਅਬੋਹਰ ਤੋਂ ਫਾਜ਼ਿਲਕਾ ਜਾਵਾਂਗੇ, ਫਾਜ਼ਿਲਕਾ ਤੋਂ ਸ਼੍ਰੀ ਮੁਕਤਸਰ ਸਾਹਿਬ।
ਜਿਵੇਂ ਕੱਲ੍ਹ ਦਾ ਰੂਟ ਹੀ ਦੱਸ ਦਿਓ ਚਲੋ। ਠੀਕ ਹੈ।
ਉਸ ਤੋਂ ਬਾਅਦ ਅਸੀਂ ਦੇਖਾਂਗੇ, ਮਤਲਬ ਜਿਹੜਾ ਵੀ ਬਾਊਂਡਰੀ ਵੀ ਤੇ ਵਿੱਚੋਂ ਵੀ ਸਾਰਾ ਜਿਹੜੇ ਵੀ ਨਾਲ ਟੱਚ ਹੁੰਦੀਆਂ ਜਾਣਗੀਆਂ ਹੱਦਾਂ, ਉਹ ਉੱਥੇ ਉੱਥੇ ਜਾਵਾਂਗੇ।
ਨਾਲ ਬਾਊਂਡਰੀ ਕਵਰ ਕਰ ਰਹੇ ਆ ਤੁਸੀਂ ਕਹਿ ਸਕਦੇ ਆ। ਵੀ ਕਰ ਰਹੇ ਆ। ਤਾਂ ਆਹ ਬੰਦੇ ਪਛਾਣ ਲਓ ਬਾਈ, ਤੇ ਇਹਨਾਂ ਦੀ ਫੁੱਲ ਸੇਵਾ ਕਰਨੀ ਆ। ਪੰਜਾਬ ਐਈਂ ਬਚੂਗਾ, ਇਹ ਨਹੀਂਗਾ ਹੁੰਦਾ ਵੀ ਜਾਂ ਕੱਲਾ ਮੈਂ ਨਹੀਂ ਬਚਾ ਸਕਦਾ, ਕੱਲਾ ਇਹ ਨਹੀਂ ਬਚਾ ਸਕਦਾ। ਜੇ ਆਪਾਂ ਸਾਰੇ ਜਾਣੇ ਰਲਾਂਗੇ ਤਾਂ ਰਲ ਕੇ ਪੰਜਾਬ ਬਚ ਸਕਦਾ। ਤਾਂ ਵਾਪਸ ਆਪਾਂ ਉਸੇ ਜਗ੍ਹਾ ਤੇ ਆ ਸਕਦੇ ਹਾਂ। ਜਿਵੇਂ ਬਾਈਆਂ ਨੇ ਕਿਹਾ ਵੀ ਆਪਾਂ ਪਹਾੜਾਂ ਤੇ ਜਾਂਦੇ ਹਾਂ, ਇਕੱਲੇ ਪਹਾੜ ਹੀ ਦਿਸੀ ਜਾਂਦੇ ਆ, ਬਰਫ਼ ਹੀ ਦਿਸੀ ਜਾਂਦੀ ਆ, ਉੱਥੇ ਹੋਰ ਕੁਛ ਨਹੀਂ ਦਿਖਦਾ। ਤੇ ਪੰਜਾਬ ਇੱਕ ਬਹੁਤ ਵਧੀਆ ਬਾਈ ਸੂਬਾ ਜਿਹੜਾ ਜਿੱਥੇ ਕੋਈ ਵੀ, ਹਨਾ ਬਾਈ, ਘੁੰਮ ਸਕਦਾ ਬੰਦਾ ਬੇਫਿਕਰ ਹੋ ਕੇ।
ਤੇ ਇਹ ਹੈ ਵੀ ਸਾਡੀ ਗੱਲ ਜੇ ਕੋਈ ਸੁਣਦਾ ਹੈ, ਤਾਂ ਉਹ, ਮੈਂ ਨਹੀਂ ਕਹਿੰਦਾ ਲੱਖਾਂ ਦੀ ਗਿਣਤੀ 'ਚ ਰੁੱਖ ਲਗਾਓ, ਇੱਕ ਰੁੱਖ ਲਗਾ ਕੇ ਉਹਨੂੰ ਜ਼ਰੂਰ ਪਾਲੋ।
ਠੀਕ ਆ। ਤਾਂ ਠੀਕ ਆ ਦੋਸਤੋ, ਆਹ ਦੇਖ ਲਓ, ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ। ਵੈਸੇ ਤਾਂ ਬਾਈਆਂ ਕੋਲੇ ਸਾਰਾ ਸਮਾਨ ਹੈਗਾ, ਪਰ ਕਈ ਵਾਰੀ ਮੌਸਮ ਖਰਾਬ ਹੋ ਜਾਂਦਾ, ਜਿਵੇਂ ਬਾਈ ਹਨਾ ਮੀਂਹ ਨੇਰੀ ਝੱਖੜ ਆਉਂਦਾ, ਤਾਂ ਜ਼ਰੂਰ ਬਾਈਆਂ ਦੀ ਹੈਲਪ ਕਰਨੀ ਆ। ਤੇ ਠੀਕ ਆ ਬਾਈ, ਇੱਕ ਵਾਰ ਫਿਰ ਤੋਂ ਸਵਾਗਤ ਆ ਬਾਈ, ਤੇ ਬਹੁਤ ਵਧੀਆ ਕੰਮ ਕਰ ਰਹੇ ਆ ਬਾਈ, ਕਿਹਾ ਸੁਣਾ ਮਾਫ ਕਰਨਾ ਨਾ ਬਾਈ। ਤੇ ਠੀਕ ਆ ਬਾਈ ਦੋਸਤੋ, ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ।